ਚਲ ਮੈਂ ਫਟਾਫਟ ਨਾ ਉਹਨੂੰ ਚਾਹ ਬਣਾ ਕੇ ਦਵਾਂ ਤੇ ਫੇਰ ਹੀ ਮੈਂ ਕੋਈ ਹੋਰ ਕੰਮ ਕਰਾਂ। ਫੋਨ ਮੰਮਾ ਦਾ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਜੇ? ਹਾਂਜੀ ਹਾਂਜੀ, ਮੈਂ ਤਾਂ ਠੀਕ ਆ, ਤੁਸੀਂ ਸੁਣਾਓ? ਅੱਛਾ, ਚਾਚੇ ਦੀ ਕੁੜੀ ਦੇ? ਅੱਛਾ, ਠੀਕ ਹੈ, ਚੂੜੀ ਫੰਕਸ਼ਨ ਕਿੱਦਣ ਦਾ ਹੈਗਾ ਮੰਮੀ? ਮੰਮੀ, ਫਿਰ ਤੇ ਦਿਨ ਹੀ ਦੋ ਰਹਿ ਗਏ ਆ। ਅੱਛਾ, ਠੀਕ ਆ। ਨਹੀਂ ਮੰਮੀ, ਉਹ ਤੇ ਚਲੋ ਠੀਕ ਆ, ਮੈਂ ਆਉਣ ਨੂੰ ਤੇ ਆ ਜਾਂਦੀ, ਉਹ ਨਹੀਂ ਕੋਈ ਗੱਲ ਹੈਗੀ ਸੀ। ਗੱਲ ਪਤਾ ਕੀ ਆ, ਛੋਟੀ ਦੇ ਲੱਗੀਆਂ ਸੱਟਾਂ, ਉਹ ਨਾ ਡਿੱਗ ਪਈ ਆ, ਉਹਦੇ ਪੈਰ ਤੇ ਸੱਟ ਲੱਗ ਗਈ ਆ ਤੇ ਉਹਦੇ ਕੋਲ ਤੁਰਿਆ ਵੀ ਨਹੀਂ ਜਾਣ ਡਿਆ। ਹਾਂਜੀ, ਪੱਟੀ ਤੇ ਕਰਵਾਈ ਆ, ਐਕਸਰਾ ਵੀ ਕਰਵਾਇਆ ਵਾ। ਨਹੀਂ, ਹਜੇ ਤੇ ਮਾਸ ਹੀ ਪਾਟਾ ਵਾ, ਪਰ ਭਾਰ ਨਹੀਂ ਸਹਿੰਦਾ ਪਿਆ ਪੈਰ। ਹੁਣ ਮੰਮੀ ਵੇਖੋ, ਘਰ 'ਚ ਤੇ ਕੋਈ ਵੀ ਨਹੀਂ ਹੈਗਾ ਧਿਆਨ ਰੱਖਣ ਵਾਲਾ, ਮੈਂ ਹੀ ਹੈਗੀ ਆ। ਕੋਈ ਹੋਰ ਹੋਵੇ ਤੇ ਤਾਂ ਵਾ ਨਾ, ਉਹਨੂੰ ਮੈਂ ਕੱਲੀ ਨੂੰ ਛੱਡ ਵੀ ਨਹੀਂ ਸਕਦੀ। ਆਉਣ ਨੂੰ ਤੇ ਮੰਮੀ ਮੈਂ ਆ ਜਾਂਦੀ, ਪਰ ਮੁਸ਼ਕਲ ਹੋ ਜਾਣੀ ਮੈਨੂੰ। ਚਲੋ ਫਿਰ ਵੀ ਮੈਂ ਨਾ ਉਹਨਾਂ ਨਾਲ ਗੱਲ ਕਰਕੇ ਵੇਖਦੀ ਆ, ਜੇ ਤੇ ਇੱਕ ਦਿਨ ਰਹਿ ਲੂਗੀ। ਪਤਾ ਨਹੀਂ ਹੁਣ ਉਹਦਾ ਰਹਿੰਦੀ ਹੈ ਕਿ ਨਹੀਂ ਰਹਿੰਦੀ, ਕਿਉਂਕਿ ਬੈੱਡ ਤੋਂ ਤੇ ਥੱਲੇ ਨਹੀਂ ਉਤਰਦੀ ਪਈ ਵੀ। ਉਹੀ ਤੇ ਗੱਲ ਹੈ ਨਾ ਮੰਮੀ, ਹੁਣ ਸੱਟ ਦਾ ਪਤਾ ਥੋੜਾ ਹੁੰਦਾ ਕਿਹੜੇ ਵੇਲੇ ਲੱਗ ਜਾਣੀ ਆ। ਹਾਂਜੀ ਹਾਂਜੀ, ਜੇ ਤੇ ਮੇਰੇ ਕੋਲ ਟਾਈਮ ਲੱਗਾ ਤੇ ਮੈਂ ਆ ਜਾਵਾਂਗੀ, ਜੇ ਨਾ ਲੱਗਾ ਫਿਰ ਨਹੀਂ ਆਇਆ ਜਾਣਾ, ਕਿਉਂਕਿ ਘਰੋਂ ਨਿਕਲਣਾ ਕੋਈ ਸੌਖਾ ਥੋੜਾ ਵਾ। ਤੁਹਾਨੂੰ ਪਤਾ ਸੌ ਰਿਸ਼ਤੇਦਾਰ ਘਰ ਆਇਆ ਗਿਆ ਰਹਿੰਦਾ ਵਾ, ਕੋਈ ਨਾ ਕੋਈ ਪਤਾ ਲੈਣ ਵੀ ਤੁਰਿਆ ਹੀ ਰਹਿੰਦਾ ਵਾ, ਤੇ ਫਿਰ ਉਹਨੇ ਥੋੜਾ ਉੱਠ ਕੇ ਚਾਹ ਪਾਣੀ ਪਿਆਉਣਾ। ਹਾਂਜੀ, ਚਲੋ ਠੀਕ ਆ ਮੰਮੀ, ਕੋਈ ਨਾ, ਮੈਂ ਫੋਨ ਰੱਖਦੀ ਆ, ਮੈਂ ਜਾ ਕੇ ਵੇਖਾਂ, ਨਾਲੇ ਮੈਂ ਉਹਨੂੰ ਚਾਹ ਬਣਾ ਕੇ ਦੇਣ ਲੱਗੀ ਆ, ਚਾਹ ਬਣਾ ਦਾਂ, ਨਾਲੇ ਪੁੱਛ ਕੇ ਆਉਣੀ ਆ ਕੀ ਹਾਲ ਚਾਲ ਆ। ਜੇ ਕਹਿੰਦੀ ਆ ਤੇ ਮੈਂ ਆ ਜਾਊਂਗੀ। ਹਾਂ, ਕਿਉਂਕਿ ਮੈਂ ਨਾ ਸੁਣਿਆ ਸੀ ਮਾੜਾ ਜਿਹਾ ਕਿ ਇਹਦੇ ਪੇਕੇ ਫੰਕਸ਼ਨ ਹੈਗਾ ਕੋਈ। ਹਾਂ ਹਾਂ, ਮੈਨੂੰ ਲੱਗਦਾ ਵਾ, ਪਤਾ ਨਹੀਂ ਹੁਣ ਕਿੱਥੇ ਜਾ ਪਾਊਗੀ। ਨਹੀਂ ਨਹੀਂ, ਏਦਾਂ ਥੋੜਾ ਲੈ ਜਾਊਗਾ ਉਹਦਾ ਘਰ ਵਾਲਾ, ਮੈਨੂੰ ਪੁੱਛ ਕੇ ਹੀ ਖੜੂਗਾ। ਬਾਕੀ ਮੈਂ ਜਾ ਕੇ ਵੇਹਨੀ ਆ ਕੀ ਕਰਨ ਡਈ, ਗੱਲ ਕਰਦੀ ਆ, ਕਹਿ ਦੂੰਗੀ ਇੱਕ ਦਿਨ ਮੈਂ ਫਿਰ ਜਾਊਂਗੀ, ਲੋਕ ਲੂਕ ਮਾਰ ਜਾਂਗੀ ਬਾਹਰੋਂ, ਫਿਰ ਇਹੀ ਹੋਏਗਾ, ਜਿਹੜਾ ਆਏਗਾ ਬਾਹਰੋਂ ਬਾਹਰ ਮੁੜ ਜਾਏਗਾ। ਚਲੋ ਠੀਕ ਆ ਮੰਮਾ, ਮੈਂ ਚਾਹ ਬਣਾ ਦਾਂ। ਚੰਗਾ। ਪੁੱਛਣਾ ਤਾਂ ਪੈਣਾ ਹੀ ਇਹਨੂੰ, ਜੇ ਮੈਂ ਚਲ ਗਈ ਬਾਅਦ ਚ ਇਹ ਨਾ ਹੋਵੇ ਕਲਪਣ ਲੱਗ ਜੇ, ਕਿਉਂਕਿ ਗੱਲ ਕਰਨੀ ਤੇ ਬਣਦੀ ਆ। ਇੱਕ ਵਾਰੀ ਕਹਿ ਆਉਣੀ ਜਾ ਕੇ ਕਿ ਮੇਰੇ ਵੀ ਦੋ ਦਿਨਾਂ ਬਾਅਦ ਫੰਕਸ਼ਨ ਹੈਗਾ ਈ, ਮੈਨੂੰ ਜਾਣਾ ਪੈਣਾ। ਕਰਦੀ ਆ ਗੱਲ ਜਾ ਕੇ।
ਹੱਸਦੇ ਨਹੀਂ ਪਏ। ਤਬੀਅਤ ਦਾ ਕੀ ਹੈ? ਤਬੀਅਤ ਆਪੇ ਠੀਕ ਹੋ ਜਾਏਗੀ ਜਦੋਂ ਸੋਹਣਾ ਸੂਟ ਪਾਵਾਂਗੀ, ਹੱਥਾਂ ਤੇ ਮਹਿੰਦੀ ਲੱਗੀ ਹੋਏਗੀ, ਸਲੂਨ ਤੋਂ ਹੋ ਕੇ ਆਵਾਂਗੀ। ਬੋਲਦੇ ਨਹੀਂ, <laughs> ਬੋਲੋ।
ਹਾਏ, ਤੁਸੀਂ ਮੈਨੂੰ ਮਹਿੰਦੀ ਨਹੀਂ ਲਵਾ ਕੇ ਦੇਣੀ? ਤੇ ਮੈਂ ਸਲੂਨ ਵੀ ਜਾਣਾ ਸੀ। ਕੁਝ ਬੋਲੋ। ਇੱਕ ਤਾਂ ਆਵਾਜ਼ ਹੀ ਨਹੀਂ ਆਂਦੀ ਹੈਗੀ। ਮੈਂ ਤੇ ਜਾਣਾ ਜੇ ਨਵਾਂ ਸੂਟ ਪਾ ਕੇ, ਬਸ ਗੱਲ ਖਤਮ ਹੋ ਗਈ। ਹਾਂ। ਮਾੜੀ ਜਿਹੀ ਤਬੀਅਤ ਕੀ ਮੇਰੀ ਖਰਾਬ ਹੋ ਗਈ ਤੇ ਮੈਨੂੰ ਬੈੱਡ ਨਾਲ ਜੋੜਤਾ। ਬੰਦਾ ਪੁੱਛੇ, ਬੈੱਡ ਤੇ ਮੈਂ ਪਈ ਰਵਾਂਗੀ ਸਾਰਾ ਦਿਨ ਹੁਣ? ਮੈਂ ਫੰਕਸ਼ਨ ਤੇ ਨਹੀਂ ਜਾਣਾ? ਮੈਂ ਤੇ ਜਾਣਾ ਮੈਂ। ਉਹ ਮਹਾਰਾਣੀ ਜਿੱਥੇ ਮਰਜ਼ੀ ਆਵੇ ਜਾਵੇ, ਜਰਾ ਇਹਨਾਂ ਨੂੰ ਬੁਖਾਰ ਚੜ੍ਹੇ, ਕੁਝ ਹੋਵੇ, ਭੱਜੇ ਜਾਂਦੇ, ਦਵਾਈ ਦਵਾ ਕੇ ਤੇ ਉਹਨੂੰ ਲੈ ਵੀ ਜਾਂਦੇ ਨੇ। ਤੇ ਮੈਨੂੰ ਟੰਗਦਾ, ਤੇਰਾ ਪੈਰ ਮੁੜਿਆ, ਤੇਰੀ ਤਬੀਅਤ ਨਹੀਂ ਠੀਕ, ਤੈਨੂੰ ਫੀਵਰ ਹੈਗਾ ਵਾ। ਬੁਖਾਰ ਹੋਵੇ, ਜੋ ਮਰਜ਼ੀ ਹੋਵੇ, ਮੈਂ ਤੇ ਜਾਣਾ ਹੀ ਜਾਣਾ। ਰਾਈ ਦਾ ਪਹਾੜ ਬਣਾ ਲੈਂਦੇ ਨੇ। ਨਹੀਂ, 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 ਅੰਜੂ, ਤੂੰ ਨਹੀਂ ਜਾਣਾ। ਮੈਂ ਤੇ ਜਾਵਾਂਗੀ। ਪੱਟੀਆਂ ਕਰ ਕਰਕੇ ਮੈਨੂੰ ਬੰਨ੍ਹਤਾ ਵਾ, ਹੱਦ ਕੀਤੀ ਹੋਈ ਹੈ। ਮਾੜੀ ਜਿਹੀ ਤੇ ਸੱਟ ਹੀ ਹੈ। ਫੰਕਸ਼ਨ ਤੇ ਜਾਵਾਂਗੀ, ਹਾਏ, ਨਵਾਂ ਸੂਟ ਪਾਵਾਂਗੀ, ਮਹਿੰਦੀ ਲਵਾਵਾਂਗੀ। ਸੱਟ ਵੀ ਮੈਨੂੰ ਅੱਜ ਹੀ ਲੱਗਣੀ ਸੀ, ਹੱਦ ਹੋ ਗਈ ਹੈ।
ਟਿਕ ਜਾ, ਟਿਕ ਜਾ, ਕਿੱਥੇ ਚੱਲੀ ਆ?
ਚੱਲੀ ਆ ਮੈਂ ਬਾਹਰ, ਸਲੂਨ ਤੱਕ ਚੱਲੀ ਆ।
ਸਲੂਨ ਤੱਕ ਚੱਲੀ ਆ?
ਆਹੋ, ਬਸ ਸੇਕਾ ਹੀ ਦੇਣ ਨੀ ਮਾੜਾ ਮਾੜਾ, ਬਸ ਮੈਂ ਕਿਹਾ ਆਰਾਮ ਆ ਜਾਵੇ।
ਨਹੀਂ, ਸਲੂਨ ਤੇ ਕੀ ਕਰਨ ਜਾਣਾ?
ਲੈ, ਥ੍ਰੈਡਿੰਗ ਕਰਾਵਾਂਗੀ, ਬਲੀਚ ਫੇਸ਼ੀਅਲ ਕਰਵਾਵਾਂਗੀ, ਵਾਲ ਸੈੱਟ ਕਰਵਾਵਾਂਗੀ।
ਆ ਗਿਆ ਮੈਨੂੰ ਤੇਰੇ ਭਾਜੀ ਦਾ ਫੋਨ।
ਤੇ ਫੇਰ ਜਾਣਾ ਨਹੀਂ ਮੈਂ?
ਤੂੰ ਉਹਨੂੰ ਕੀ ਤੰਗ ਕਰਨ ਡਈ ਫੋਨ ਕਰਕੇ? ਇਹਨਾਂ ਨੇ ਮੈਨੂੰ ਦੱਸਿਆ ਹੈ ਕਿ ਫੰਕਸ਼ਨ ਤੇ ਜਾਣਾ ਵਾ।
ਹਾਂ ਤੇ ਜਾਣਾ ਮੈਂ, ਦੱਸ।
ਨਹੀਂ, ਆ ਟੁੱਟਾ ਜਿਹਾ ਪੈਰ ਲੈ ਕੇ ਜਾਏਂਗੀ ਉੱਥੇ?
ਨਾ, ਕੋਈ ਗੱਲ ਨਹੀਂ, ਕਿਤੇ ਨਹੀਂ ਕੁਛ ਹੋ ਚੱਲਿਆ, ਜਾ ਕੇ ਬਹਿ ਹੀ ਜਾਵਾਂਗੀ, ਖਾਵਾਂ ਪੀਵਾਂਗੀ। ਪਤਾ ਕਿੰਨੇ ਤਰ੍ਹਾਂ ਦੀਆਂ ਆਈਟਮਾਂ ਉਹਨਾਂ ਨੇ ਲਾਣੀਆਂ ਨੇ।
ਨਹੀਂ, ਖਾਵਾਂ ਪੀਵਾਂਗੀ ਤੇ ਉਹ ਤੇ ਤੇਰੀ ਗੱਲ ਠੀਕ ਹੈ, ਕਿਉਂ ਘਰ ਤੈਨੂੰ ਖਾਣ ਨੂੰ ਨਹੀਂ ਮਿਲਦਾ? 4 ਦਿਨ ਰੈਸਟ ਕਰ ਲਾ।
ਆਪ ਜਦੋਂ ਤੁਸੀਂ ਜਾਂਦੇ ਹੋ, ਮੈਂ ਤਾਂ ਕਦੀ ਰੋਕਿਆ ਨਹੀਂ, ਮੇਰੇ ਵਾਰੀ ਤੁਸੀਂ ਰੋਕ ਟੋਕ ਲਾਈ ਹੋਈ ਆ, ਆਪਣੀ ਵਾਰੀ ਤਾਂ ਅੱਗੇ ਹੋ ਕੇ ਚੱਲਦੇ ਹੋ।
ਨਹੀਂ, ਮੈਂ ਸੱਟਾਂ ਲਵਾ ਕੇ ਜਾਂਦੀ ਹਾਂ?
ਹੁਣ ਲੱਗ ਗਈ, ਮੈਂ ਕਿਹੜੀ ਜਾਣ ਬੁੱਝ ਕੇ ਗਿਆ ਸੀ ਕਿ ਆ ਬਈ ਸੜਕ ਤੇ ਮੈਂ ਖਲੋਨੀ ਤੇ ਕੋਈ ਮੈਨੂੰ ਮਾਰ ਕੇ ਤੇ ਗਾਂਹ ਜਾਵੇ।
ਉਹ ਜਾਏਂਗੀ, ਤੁਰੇਂਗੀ, ਪੈਰ ਨੂੰ ਫੇਰ ਭਾਰ ਪੈ ਜਾਊਗਾ, ਜ਼ਿਆਦਾ ਦਿੱਕਤ ਹੋ ਜਾਊਗੀ। ਤਾਂ ਕਹਿਣ ਡਈ, ਤੇਰੇ ਭਲੇ ਵਾਸਤੇ ਕਹਿਣ ਡਈ, 4 ਦਿਨ ਟਿਕ ਜਾ। ਤੈਨੂੰ ਨੌਕਰੀ ਤੋਂ ਜੋ ਛੁੱਟੀ ਕਰਨੀ ਪੈ ਗਈ, ਤਾਂ ਕਰਕੇ ਤੂੰ ਹੋਣ ਡਿਆ ਤੈਨੂੰ ਕਿ ਮੈਂ ਘਰ ਕਿਉਂ ਬਹਿ ਗਈ। ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਜਦ ਤੱਕ ਪੈਰ ਠੀਕ ਨਹੀਂ ਹੁੰਦਾ, ਤਦ ਤੱਕ ਤੂੰ ਕਿਤੇ ਨਹੀਂ ਜਾਣਾ ਵੀ।
ਅੱਛਾ, ਸਾਲ 'ਚ ਨਾ 12 ਮਹੀਨੇ ਤੇ 24 ਤਿਉਹਾਰ ਆ ਜਾਣ, ਉਹ ਤੁਸੀਂ ਮਨਾ ਲੈਂਦੇ ਹੋ, ਭਾਵੇਂ ਤੁਸੀਂ ਬਿਮਾਰ ਹੋਵੋ, ਭਾਵੇਂ ਜੋ ਮਰਜ਼ੀ ਹੋਵੇ। ਤੇ ਕਿਤੇ ਇੱਕ ਸਾਲ 'ਚ ਵਿਆਹ ਆ ਜਾਏ ਨਾ ਮੈਨੂੰ, ਤੇ ਤੁਸੀਂ ਨਾਲ ਹੀ ਸੁਣਾ ਦਿੰਦੇ ਹੋ, ਐ ਹੱਥ ਤੰਗ ਈ, ਜ਼ਰੂਰ ਤੂੰ ਜਾਣਾ ਈ, ਆ ਫਲਾਣਾ ਟਾਈਮ ਹੈਗਾ ਈ, ਤੂੰ ਜ਼ਰੂਰ ਇੰਜ ਕਰਨਾ ਈ, ਅਸੀਂ ਉੱਧਰ ਜਾਣਾ ਈ, ਤੂੰ ਜ਼ਰੂਰ ਜਾਣਾ ਈ। ਆ ਮਾੜੀ ਜਿਹੀ ਸੱਟ ਲੱਗੀ ਤੇ ਮੈਨੂੰ ਸੁਣਾ ਦਿੱਤਾ ਜੇ।
ਸੱਟ ਲੱਗੀ ਸੁਣਾ ਨਹੀਂ ਦਿੱਤਾ, ਜਾਂ ਕਹਿ ਨਾ ਸੱਟ ਅਸੀਂ ਲਾਤੀ ਤੇਰੇ, ਜੇ ਲੱਗ ਹੀ ਗਈ ਆ ਸੱਟ ਤੇ ਉਹਦੀ ਕੇਅਰ ਕਰ ਲਾ, ਸੱਟ ਦਾ ਵਧਾਣ ਵੱਧ ਜਾਊਗਾ। ਫਿਰ ਕੱਲ ਨੂੰ ਜੋ 4 ਦਿਨਾਂ ਦੀ ਬਜਾਏ ਪੂਰਾ ਮਹੀਨਾ ਲੰਮੇ ਪਈ ਰਹੇਂਗੀ, ਫਿਰ ਕੀ ਕਹੇਂਗੀ? ਅੱਜ ਤੇ ਮੈਂ ਸਾਂਭਣ ਡਈ ਆ, ਕੱਲ ਨੂੰ ਜੇ ਮੈਂ ਕਹਿ ਤਾ ਮੈਂ ਨਹੀਂ ਸਾਂਭਣਾ, ਫਿਰ ਕੀ ਕਰੇਂਗੀ? ਫਿਰ ਤੇਰੇ ਵਿਆਹ ਚੰਗੇ ਰਹਿਣਗੇ ਕਿ ਉੱਥੋਂ ਆ ਕੇ ਤੈਨੂੰ ਕੋਈ ਸਾਂਭੇਗਾ?
ਅੱਛਾ,
ਇਹ ਗੱਲ ਨੂੰ ਨਾ ਸੋਚਿਆ ਕਰ ਤੇ ਸਮਝਿਆ ਕਰ। ਨਾਲੇ ਮੇਰੀ ਗੱਲ ਸੁਣ, 2 ਦਿਨ ਪੂਰੀ ਰੈਸਟ ਲੈ ਲਾ, ਤੀਜੇ ਦਿਨ ਮੈਨੂੰ ਵੀ ਪ੍ਰੋਗਰਾਮ ਹੈਗਾ ਤੇ ਮੈਂ ਵੀ ਜਾਣਾ ਈ।
ਵਾਹ, ਆਪ ਜਾਣਾ ਹੈ ਤੇ ਮੈਂ ਰਹਿ ਜਾਵਾਂ? ਜਾਏਂਗੀ ਤੂੰ ਹੀ ਨਹੀਂ, ਕਿਉਂਕਿ ਮੈਨੂੰ 4 ਦਿਨ ਫਿਰ ਰੈਸਟ ਮਿਲੀ। ਘਰ ਬਹਿ ਕੇ ਨਾ ਮੇਰਾ ਧਿਆਨ ਰੱਖੀ। ਚੱਲ ਜਾ, ਚਾਹ ਬਣਾ ਕੇ ਲਿਆ ਦੀਦੀ।
ਲੈ ਆਉਣੀ ਚਾਹ, ਤੇ ਸਲੂਨ ਤੇ ਤੂੰ ਵੀ ਨਹੀਂ ਜਾਣਾ।
ਤੇ ਵਿਆਹ ਤੇ ਫਿਰ ਤੂੰ ਵੀ ਨਹੀਂ ਜਾਣਾ।
ਨਹੀਂ, ਮੇਰੀ ਗੱਲ ਸੁਣ, ਕਿੱਥੇ ਗਈ ਆ? ਮੈਂ ਚਾਹ ਲੈ ਕੇ ਗਈ ਹਾਂ, ਕਮਰੇ 'ਚ ਹੈਗੀ ਨਹੀਂ।
ਉਹ ਚਲ ਗਈ, ਉਹਨੇ ਜੁੱਲੀ ਬਿਸਤਰਾ ਚੁੱਕਿਆ ਤੇ ਵਿਆਹ ਦੀ ਕੋਈ ਤਿਆਰੀ ਕਰਕੇ ਬੈਠੀ, ਪਤਾ ਨਹੀਂ ਨਾ ਆਪਣੀ ਗਾਂਹ ਦੀ ਗਾਂਹ ਰਿਸ਼ਤੇਦਾਰੀ ਦੇ ਵਿੱਚੋਂ ਪਤਾ ਹੀ ਨਹੀਂ ਹੁੰਦਾ ਮੈਨੂੰ। ਉੱਥੇ ਚਲ ਜਾਂਦੀ, ਆਪਣਾ ਮਿਲਣਾ ਵਰਤਣਾ ਬਣਦਾ ਨਹੀਂ ਹੈ। ਜਦੋਂ ਵੇਖੋ ਆਪੇ ਬੈਗ ਤਿਆਰ ਕਰਦੀ, ਮੂੰਹ ਚੁੱਕਦੀ ਤੇ ਤੁਰ ਪੈਂਦੀ।
ਤੇ ਕੱਲੀ ਚਲ ਗਈ, ਤੂੰ ਕਿਉਂ ਨਹੀਂ ਗਿਆ ਨਾਲ?
ਮੈਂ ਜਾਂਦਾ ਚੰਗਾ ਲੱਗਦਾ ਵਾਂ? ਮੈਨੂੰ ਤਾਂ ਆਪ ਨਹੀਂ ਪਤਾ, ਕਹਿੰਦੀ ਫਲਾਣੇ ਦਾ ਫਲਾਣਾ ਫਲਾਣਾ ਸਾਡੇ ਰਿਸ਼ਤੇਦਾਰ ਲੱਗਦਾ, ਗਾਂਹ ਦੀ ਗਾਂਹ ਤੇ ਰਿਸ਼ਤੇਦਾਰੀ ਕਰਾਉਂਦੀ ਆ, ਮੈਨੂੰ ਆਪ ਨਹੀਂ ਸਮਝ ਆਉਂਦੀ।
ਦੱਸ, ਮੈਂ ਸਵੇਰੇ ਇਹਨੂੰ ਮਨਾ ਵੀ ਕੀਤਾ ਕਿ ਪੈਰ ਤੇ ਸੱਟ ਲੱਗੀ ਆ ਤੇ ਇਸ ਤਰ੍ਹਾਂ ਟੁੱਟਾ ਜਿਹਾ ਪੈਰ ਲੈ ਕੇ ਜਾਂਦੀ ਚੰਗੀ ਲੱਗਦੀ? ਪਰ ਨਾ, ਇਹਦੇ ਕੰਨ ਤੇ ਜੂੰ ਨਹੀਂ ਸਰਕਦੀ।
ਉਹਦਾ ਸੁਭਾਅ ਹੀ ਹੁਣ ਇਦਾਂ ਦਾ ਵਾ, ਹੁਣ ਉਹਨੂੰ ਕੀ ਸਮਝਾਵੇ? ਉਹਦੇ ਨਾਲ ਮੱਥਾ ਮਾਰ ਲਿਆ, ਕੰਧ ਨਾਲ ਮਾਰ ਲਿਆ, ਇੱਕੋ ਗੱਲ ਹੀ ਆ।
4 ਦਿਨ ਬੰਦਾ ਰੈਸਟ ਕਰ ਲੈਂਦਾ, ਪਰ ਨਾ ਬਹਿਣਾ ਨਹੀਂ ਆਪਾਂ, ਜਾਣਾ ਜ਼ਰੂਰ ਹੈ।
ਲੈ, ਫੋਨ ਆ ਗਿਆ ਕਿਸੇ ਦਾ। ਹੈਲੋ, ਹੈਂ? ਚੱਲ ਠੀਕ ਹੋਣਾ ਮੈਂ।
ਕੀ ਹੋਇਆ?
ਪੈ ਗਿਆ ਇਹ ਪੰਗਾ, ਸੱਟ ਲੱਗੀ ਸੀ ਨਾ।
ਕਾਹਦਾ? ਆਹੋ।
ਉਹ ਤੇ ਹੋਰ ਪੰਗਾ ਪੈ ਗਿਆ ਈ। ਉੱਥੇ ਹੁਣ ਰੌਲਾ ਪਾਉਣ ਡਈ, ਉਹਦੇ ਦਰਦ ਦੇ ਨਾਲ ਵਿਲਕਣ ਡਈ। ਹੁਣ ਮੈਨੂੰ ਜਾਣਾ ਪੈਣਾ ਈ ਉਹਨੂੰ ਲੈਣ ਵਾਸਤੇ।
ਅੱਲਾ, ਮੈਂ ਸਵੇਰੇ ਹੀ ਕਿਹਾ ਸੀ, ਮੈਂ ਕਿਹਾ ਪੈਰ ਤੇ ਸੱਟ ਲੱਗੀ, 4 ਦਿਨ ਰੈਸਟ ਲੈ ਲਾ। ਨਹੀਂ ਸੁਣੀ ਇਹ ਕੁੜੀ ਨੇ ਮੇਰੀ ਗੱਲ। ਹੁਣ ਪੈਰ ਮੁੱਦਾ ਪੈ ਗਿਆ ਹੋਣਾ। ਚੱਜ ਨਾਲ ਨਾ ਐਕਸਰਾ ਕਰਵਾ ਕੇ, ਚਾ ਪੁੱਛ ਕੇ, ਪੱਟੀ ਕਰਾ ਕੇ ਫੇਰ ਲਿਆਈ ਘਰ।
ਚਲ ਕੋਈ ਨਹੀਂ, ਮੈਂ ਜਾਣਾ, ਗੱਡੀ ਕੱਢਦਾ, ਵੇਖ ਕੇ ਉਹਨਾਂ ਨਾਲੋਂ ਲੈ ਕੇ ਆਉਣਾ।
ਧਿਆਨ ਨਾਲ ਜਾਈ ਤੂੰ ਵੀ।
ਠੀਕ।
ਬੜਾ ਸਮਝਾਇਆ ਸੀ, ਕਰਨੀਆਂ ਤੇ ਆਪਣੀਆਂ ਮਨ ਮਰਜ਼ੀਆਂ ਹੈ ਨਾ। ਉਹਨੂੰ ਹੈਗਾ ਸੀ ਕਿ ਇਹ ਨਾ ਚੱਲ ਜੇ ਕਿਤੇ ਆਪਣੇ ਫੰਕਸ਼ਨ ਤੇ, ਮੈਂ ਪਹਿਲੋਂ ਚੱਲ ਜਾ। ਲੈ ਲਿਆ ਸਵਾਦ ਹੁਣ। ਹੁਣ ਪੈ ਗਈ ਮਹੀਨੇ ਵਾਸਤੇ ਲੰਮੇ। ਆਪ ਤੇ ਵੱਜਣਾ ਵੱਜਣਾ, ਹੁਣ ਮੈਨੂੰ ਵੀ ਨਾਲ ਬੰਨੇਗੀ ਕਿ ਇਹ ਵੀ ਨਾ ਕਿਸੇ ਪਾਸੇ ਜਾ ਸਕੇ। ਸੱਚੀ ਕੋਈ ਹਾਲ ਨਹੀਂ ਹੈ ਅੱਜ ਕੱਲ ਦੀਆਂ ਕੁੜੀਆਂ ਦਾ, ਆਪਣੀ ਮਨ ਮਰਜ਼ੀ ਦੀਆਂ ਹੀ ਆ। ਜਿੰਨਾ ਮਰਜ਼ੀ ਸਮਝਾ ਲਓ ਇਹਨਾਂ ਨੂੰ, ਅੱਜ ਕੱਲ ਦੀਆਂ ਕੁੜੀਆਂ ਨਹੀਂ ਸਮਝਦੀਆਂ, ਆਪਣੀ ਮਨ ਮਰਜ਼ੀ ਕਰਦੀਆਂ। ਸੱਟ ਨੂੰ ਤੇ ਇਹ ਹਲਕੇ 'ਚ ਹੀ ਲੈ ਲੈਂਦੀਆਂ। ਪੈਰ ਦਾ ਕੰਮ ਆ, ਸੋਚ ਸਮਝ ਕੇ ਤੁਰਨਾ ਚਾਹੀਦਾ ਵਾ, ਪਰ ਨਹੀਂ। ਕਹਿੰਦੇ ਆ ਨਾ, ਦਰਾਣੀ ਕਹਿੰਦੀ ਆ, ਮੈਂ ਜਠਾਣੀ ਨਾਲੋਂ ਘੱਟ ਕਿਉਂ ਹੋਵਾਂ? ਤੇ ਜਠਾਣੀ ਨੇ ਉਮਰ ਹੰਢਾ ਲਈ ਘਰ ਚ ਆ ਕੇ, ਪਹਿਲੋਂ ਦੀ ਆਈ ਆ, ਸਭ ਨੂੰ ਥਾਂ ਥਾਂ ਹੀ ਰੱਖਿਆ ਹੁੰਦਾ ਹੈ, ਪਰ ਇਹ ਨਹੀਂ ਸਮਝ ਸਕਦੀ। ਕਰਨਾ ਤੇ ਫਿਰ ਮੈਨੂੰ ਹੀ ਪੈਣਾ। ਜੇ ਮੰਮੀ ਸਿਰ ਤੇ ਹੁੰਦੇ ਤੇ ਮੰਮੀ ਕਰਦੇ, ਰੋਕਾ ਟੋਕੀ ਵਾਲਾ ਤੇ ਕੋਈ ਹੈ ਨਹੀਂ। ਨਾ ਉਹ ਬੰਦੇ ਦੀ ਸੁਣੇ, ਨਾ ਉਹ ਮੇਰੀ ਸੁਣੇ। ਚਲੋ, ਵਾਹਿਗੁਰੂ ਮਿਹਰ ਕਰੇ, ਠੀਕ ਹੀ ਹੋਵੇ, ਜ਼ਿਆਦਾ ਸੱਟ ਨਾ ਵਧੀ ਹੋਵੇ।